ਟੁੱਟ ਲੰਗਰ ਵਰਤ ਰਿਹਾ ਜੀ।
ਸਾਡੀ ਗੱਲ ਪਹੁੰਚਦੀ ਆ, ਉਹ ਵੀ ਆਪਣੇ ਲੈਵਲ ਤੇ ਜੋ ਵੀ ਜਿੰਨਾ ਕੁ ਜਿਸ ਵੀ ਤਰੀਕੇ ਨਾਲ ਯਾਦ ਕਰ ਸਕਦਾ ਸ਼ਹੀਦੀ ਜੋੜੇ ਜੋੜੇ ਤੇ, ਤੇ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਕੋਈ ਸੇਵਾ ਕਰ ਸਕਦਾ ਵਾ, ਜਿੱਦਾਂ ਦੀ ਵੀ ਮਰਜ਼ੀ ਹੋਵੇ, ਕਿਸੇ ਵੀ ਗਰੀਬ ਦੀ ਸੇਵਾ, ਜੋ ਵੀ ਯਾਦ ਵਿੱਚ ਲੰਗਰ ਲਾਵੇ, ਸੇਵਾ ਕਰੇ।
ਲੋ ਜੀ, ਜੱਸਾ ਭਾਜੀ ਐਂਟਰ ਹੋ ਗਏ ਆ ਤੇ ਆਂਦੇ ਸਪੀਕਰ ਬੰਦ ਕਰਤੇ। ਹੈਲੋ ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel M S zero seven Vlogs ਤੇ। ਲੋ ਜੀ, ਅੱਜ ਆਪਣੇ ਕੋਟਕਪੂਰੀ ਦੇ ਵਿੱਚ ਜੀ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਜੀ। ਆਪਣੇ ਲੋ ਜੀ ਸੇਵਾਦਾਰ ਬੱਚੇ ਤੋਂ ਬੱਚੇ, ਸਿਆਣੇ ਤੋਂ ਸਿਆਣੇ ਸਾਰੇ ਲੱਗੇ ਹੋਏ ਆ ਜੀ। ਸੋ ਆਂਦੀ ਜਾਂਦੀ ਸੰਗਤ ਨੂੰ ਦੁੱਧ ਦੇ ਲੰਗਰ ਛਕਾਏ ਜਾ ਰਹੇ ਆ ਜੀ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਰੇਕ ਸਾਲ ਲਗਾਇਆ ਜਾਂਦਾ ਹੈ ਜੀ। ਤੇ ਬਾਕੀ ਤੁਹਾਨੂੰ ਸਾਰਾ ਦਿਖਾਉਂਦੇ ਆ ਜੀ। ਆਪਣੇ ਮਨਪ੍ਰੀਤ ਭਾਜੀ ਹੁਣੀ ਕੁਝ ਵਿਚਾਰ ਸਾਂਝੇ ਕਰਨਗੇ, ਆਪਣੇ ਮਨਪ੍ਰੀਤ ਭਾਜੀ ਹੁਣੀ ਕੁਝ ਵਿਚਾਰ ਸਾਂਝੇ ਕਰਨਗੇ ਤੇ ਸਾਰਾ ਤੁਹਾਨੂੰ ਜਾਣਕਾਰੀ ਦੇਣਗੇ ਜੀ। ਹਰੇਕ ਸਾਲ ਲਗਾਇਆ ਜਾ ਰਿਹਾ ਆ। ਭਾਜੀ ਕੋਈ ਉੱਚੀ ਬੋਲਿਓ ਭਾਜੀ, ਕਿਉਂਕਿ ਸਾਡੇ ਕੋਲ ਮਾਈਕ ਹੈ ਨਹੀਂਗਾ।
ਹਰੇਕ ਸਾਲ ਦੀ ਤਰ੍ਹਾਂ ਸਾਰੀ ਦੁਕਾਨਦਾਰਾਂ ਸਮੂਹ ਮਾਰਕੀਟ ਵੱਲੋਂ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਦੁੱਧ ਦੇ ਲੰਗਰ ਦੀ ਸੇਵਾ ਕੀਤੀ ਜਾਂਦੀ ਆ। ਇਸ ਸਾਲ ਵੀ ਸਾਰੀ ਦੁਕਾਨਦਾਰ ਮਾਰਕੀਟ ਨੇੜੇ ਪੈਟਰੋਲ ਪੰਪ ਕੋਟਕਪੂਰੀ ਜਿੰਨੀ ਵੀ ਮਾਰਕੀਟ ਆ, ਸਾਰਿਆਂ ਵੱਲੋਂ ਸਹਿਯੋਗ ਕੀਤਾ ਗਿਆ। ਇਹ ਛੋਟਾ ਜਿਹਾ ਉਪਰਾਲਾ ਵਾ ਇੱਕ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਨਾ। ਅਸੀਂ ਵੀ ਚਾਹੁੰਦੇ ਹਾਂ ਬਾਕੀ ਵੀ ਜਿਹੜੇ ਵੀ ਸਾਡੀ ਗੱਲ ਨੂੰ ਸੁਣਨ, ਜਿਨ੍ਹਾਂ ਤੱਕ ਸਾਡੀ ਗੱਲ ਪਹੁੰਚਦੀ ਆ, ਉਹ ਵੀ ਆਪਣੇ ਲੈਵਲ ਤੇ ਜੋ ਵੀ ਜਿੰਨਾ ਕੁ ਜਿਸ ਵੀ ਤਰੀਕੇ ਨਾਲ ਯਾਦ ਕਰ ਸਕਦਾ ਸ਼ਹੀਦੀ ਜੋੜੇ ਜੋੜੇ ਤੇ, ਤੇ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਕੋਈ ਸੇਵਾ ਕਰ ਸਕਦਾ ਵਾ, ਜਿੱਦਾਂ ਦੀ ਵੀ ਮਰਜ਼ੀ ਹੋਵੇ, ਕਿਸੇ ਵੀ ਗਰੀਬ ਦੀ ਸੇਵਾ, ਜੋ ਵੀ ਯਾਦ ਵਿੱਚ ਲੰਗਰ ਲਾਵੇ, ਸੇਵਾ ਕਰੇ। ਬਸ ਇਹੀ ਇੱਕ ਛੋਟਾ ਜਿਹਾ ਮੈਸੇਜ ਆ ਤੇ ਇਹ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਦੁੱਧ ਦਾ ਲੰਗਰ ਜਿਹੜਾ ਸਮਰਪਿਤ ਆ। ਇਸੇ ਤਰ੍ਹਾਂ ਪ੍ਰਮਾਤਮਾ ਸੇਵਾ ਲੈਂਦੇ ਰਹੇ, ਜਿਨ੍ਹਾਂ ਨੇ ਵੀ ਸੇਵਾ ਕੀਤੀ ਆ ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਪ੍ਰਮਾਤਮਾ।
ਲੋ ਜੀ, ਮਨਪ੍ਰੀਤ ਭਾਜੀ ਹੁਣਾਂ ਦੇ ਸਹਿਯੋਗ ਨਾਲ, ਭਾਜੀ ਹੁਣਾਂ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ, ਮਾਰਕੀਟ ਦੇ ਸਹਿਯੋਗ ਨਾਲ ਲੰਗਰ ਲਗਾਇਆ ਗਿਆ ਹੈ ਜੀ। ਸੋ ਚਲੋ ਜੀ, ਸੰਗਤਾਂ ਨੂੰ ਦੁੱਧ ਦੇ ਲੰਗਰ ਛਕਾਏ ਜਾ ਰਹੇ ਹੈ ਜੀ। ਸਾਡੇ ਮਨਜੀਤ ਸਿੰਘ ਜੀ, ਗੌਰਵ ਜੀ ਸੇਵਾ ਕਰਦੇ ਹੋ ਜੀ, ਅਲੱਗ ਅਲੱਗ ਨੇ ਨਿੱਕੇ ਨਿੱਕੇ ਬੱਚੇ ਜੀ ਟੁੱਟ ਲੰਗਰ ਵਰਤ ਰਹੇ ਹੈ ਜੀ। ਲੋ ਜੀ, ਸੇਵਾ ਚੱਲ ਰਹੀ ਹੈ ਜੀ। ਚਲੋ ਇੱਧਰ ਆ ਗਏ ਸੇਵਾਦਾਰ। ਲੋ ਜੀ, ਟਾਈਮ ਕਾਫੀ ਹੋ ਗਿਆ ਹੈ ਜੀ। ਸੋ ਲੋ ਜੀ, ਜੱਸਾ ਭਾਜੀ ਐਂਟਰ ਹੋ ਗਏ ਆ ਤੇ ਆਂਦੇ ਸਪੀਕਰ ਬੰਦ ਕਰਤੇ। ਸਾਡੇ ਜੱਸਾ ਭਾਜੀ ਆ ਗਏ। ਲੋ ਜੀ, ਸੇਵਾ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ ਤੇ ਸੰਗਤ ਆ ਰਹੀ ਹੈ ਜੀ। ਚਲੋ ਪ੍ਰਮਾਤਮਾ ਜਿਨ੍ਹਾਂ ਨੇ ਸੇਵਾ 'ਚ ਹਿੱਸਾ ਪਾਇਆ ਨੇ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਜੀ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਲੰਗਰ ਲਗਾਇਆ ਗਿਆ ਸੀਗਾ ਤੇ ਵੀਡੀਓ ਵਧੀਆ ਲੱਗੀ ਤੇ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਈਓ। ਹੋਰ ਕਿੱਦਾਂ ਲਾਪਾ ਜੀ? ਸਾਡੇ ਲਾਪਾ ਜੀ ਆ ਗਏ ਜੀ। ਲਓ ਜੀ।
ਭਾਈ ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ ਸਾਰੇ, ਲਾਈਕ ਸ਼ੇਅਰ ਦੱਬ ਕੇ ਕਰੋ।
ਲਓ ਜੀ, ਮੇਰੇ ਵਾਲੀ ਗੱਲ ਭਾਈ ਨੇ ਕਿਹਾ ਤੁਹਾਨੂੰ ਮੈਂ ਨਹੀਂ ਕਹਿਣੀ ਹੈਗੀ। ਸੋ ਲਾਸਟ ਤੇ ਵੀਡੀਓ ਵੀ ਪਾਈ ਹੁੰਦੀ, ਉਹ ਵੀ ਦੇਖ ਲਿਓ ਤੇ ਆਪਾਂ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ YouTube channel M S zero seven Vlog ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਬਾਜ਼ਾਰ ਦੇ ਵਿੱਚ ਜ਼ਰੂਰ ਲਿਖਿਓ ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਤੇ ਜੀ।
Oh, hi. Hello family members and welcome back to my channel. It's me Agukat once again. And first of all, don't forget to subscribe my channel. And